ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਹੈ, ਤੋ ਇਹ ਕਵਿਤਾ ਉਹਨਾਂ ਨੂੰ ਸਮਰਪਿਤ ਕਰਨ ਜਾ ਰਹੇ ਹਾਂ, ਗੌਰ ਨਾਲ ਸੁਣਨਾ। ਨੌਵੇਂ ਗੁਰਾਂ ਦੇ ਵਾਂਗ, ਨੌਵੇਂ ਗੁਰਾਂ ਦੇ ਵਾਂਗ ਕਿਹੜਾ ਜਿੰਦ ਕੋਲ ਘੁਮਾਵੇ। ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਇਹ ਹੋਇਆ, ਕਾਤਲ ਦੀ ਦਹਿਲੀਜ਼ ਤੇ ਕਿਸੇ ਖੂਨ ਨਾ ਚੋਇਆ। ਮਜਲੂਮਾਂ ਲਈ ਵਿਰਲਾ ਹੀ, ਮਜਲੂਮਾਂ ਲਈ ਵਿਰਲਾ ਹੀ ਕੋਈ ਸੀਸ ਕਟਾਵੇ। ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਦੋ ਫੱਟਿਆਂ ਵਿੱਚ ਬੱਝ ਕੇ ਮਤੀ ਦਾਸ ਸੀ ਚਿਰਿਆ, ਉਸ ਦੇ ਅੱਖੀਓਂ ਅੱਥਰੂ ਇੱਕ ਵੀ ਨਾ ਕਿਰਿਆ। ਰਸਨਾ ਉਹਦੀ ਅੰਤ ਸਮੇਂ ਤੱਕ, ਰਸਨਾ ਉਹਦੀ ਅੰਤ ਸਮੇਂ ਤੱਕ ਜਪੁ ਜੀ ਗਾਵੇ। ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਨੌਵੇਂ ਗੁਰਾਂ ਦੇ ਵਾਂਗ ਕਿਹੜਾ ਜਿੰਦ ਕੋਲ ਘੁਮਾਵੇ। ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਜਿਉਂਦੇ ਜੀ ਭਾਈ ਸਤੀ ਦਾਸ ਨੂੰ ਗਿਆ ਜਲਾਇਆ, ਬੇਦਰਦਾਂ ਨੂੰ ਉਸ ਤੇ ਜਰਾ ਤਰਸ ਨਾ ਆਇਆ। ਰੱਬ ਵੀ ਐਸੇ ਸਿਦਕਵਾਨ ਤੋਂ, ਰੱਬ ਵੀ ਐਸੇ ਸਿਦਕਵਾਨ ਤੋਂ ਵਾਰੇ ਜਾਵੇ। ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਭਾਈ ਦਿਆਲਾ ਦੇਗ ਖੋਲ੍ਹਦੀ, ਭਾਈ ਦਿਆਲਾ ਦੇਗ ਖੋਲਤੀ ਦੇ ਵਿੱਚ ਬਹਿ ਕੇ, ਸਬਰ ਦੀ ਹੱਦ ਮੁਕਾ ਗਿਆ ਭਾਣੇ ਵਿੱਚ ਰਹਿ ਕੇ। ਰੂਹ ਗੁਰੂ ਚਰਨੀ ਪਹੁੰਚ ਕੇ ਪਈ ਸ਼ੁਕਰ ਮਨਾਵੇ, ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਹਿੰਦ ਦੀ ਖਾਤਰ ਕਰ ਗਿਆ ਉਪਕਾਰ ਉਹ ਭਾਰਾ, ਹਿੰਦ ਦੀ ਖਾਤਰ ਕਰ ਗਿਆ ਉਪਕਾਰ ਉਹ ਭਾਰਾ, ਸਾਡੇ ਲਈ ਉਹ ਕਰ ਗਿਆ ਉਪਕਾਰ ਉਹ ਭਾਰਾ। ਮੀਰੀ ਪੀਰੀ ਵਾਲੇ ਦੀ ਅੱਖੀਆਂ ਦਾ ਤਾਰਾ, ਸਾਕਾ ਕਰਕੇ ਧਰਮ ਹੇਤ ਜੋ ਧਰਮ ਬਚਾਵੇ, ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਐਸਾ ਕਿਸੇ ਸ਼ਹੀਦ ਨੇ ਮਜਲੂਮ ਨਹੀਂ ਛੋਇਆ, ਅੱਜ ਤੱਕ ਕਿਸੇ ਦਾ ਸੰਸਕਾਰ ਦੋ ਥਾਂ ਨਹੀਂ ਹੋਇਆ। ਅੱਜ ਤੱਕ ਕਿਸੇ ਦਾ ਸੰਸਕਾਰ ਦੋ ਥਾਂ ਨਹੀਂ ਹੋਇਆ। ਭਾਈ ਜੈਤਾ ਉਹਦੇ ਸੀਸ ਨੂੰ, ਭਾਈ ਜੈਤਾ ਉਹਦੇ ਸੀਸ ਨੂੰ ਦਿੱਲੀਓਂ ਲੈ ਆਵੇ, ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਉਹ ਜ਼ੁਲਮੀ ਨੇਰ ਮਿਟਾਤਾ, ਗੁਰਾਂ ਚਾਨਣ ਕੀਤਾ। ਜ਼ੁਲਮੀ ਨੇਰ ਮਿਟਾਤਾ, ਗੁਰਾਂ ਚਾਨਣ ਕੀਤਾ। ਜਾਮ ਸ਼ਹਾਦਤ ਉਹਨਾਂ ਦਿੱਲੀ ਜਾ ਪੀਤਾ। ਕਿੱਦਾਂ ਸਿਦਕ ਨਿਭਾਈ ਦਾ ਵਿਰਲਾ ਦਰਸਾਵੇ, ਕਿੱਦਾਂ ਸਿਦਕ ਨਿਭਾਈ ਦਾ ਵਿਰਲਾ ਦਰਸਾਵੇ, ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਆਖਰੀ ਬੰਦ। ਗੁਰੂ ਨਾਨਕ ਨੇ ਜਬਰੀ ਜੰਜੂ ਪਾਉਣ ਨਹੀਂ ਦਿੱਤਾ, ਤੇਗ ਬਹਾਦਰ ਜਬਰੀ ਜੰਜੂ ਲਾਉਣ ਨਹੀਂ ਦਿੱਤਾ। ਗੁਰੂ ਨਾਨਕ ਨੇ ਜਬਰੀ ਜੰਜੂ ਪਾਉਣ ਨਹੀਂ ਦਿੱਤਾ। ਤੇਗ ਬਹਾਦਰ ਜਬਰੀ ਜੰਜੂ ਲਾਉਣ ਨਹੀਂ ਦਿੱਤਾ। ਹੈ ਜਬਰ ਵਿਰੋਧੀ ਸਿੱਖ ਧਰਮ ਏਈਓ ਦਰਸਾਵੇ। ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਕਤਲ ਹੋਣ ਲਈ ਆਪ ਜੋ ਕਾਤਲ ਵੱਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।